ਤਾਪਮਾਨ ਡਿੱਗਣ ਦੇ ਚੱਲਦਿਆਂ ਠੰਡ ਦਾ ਪ੍ਰਕੋਪ ਵਧਿਆ ਹੈ, ਉੱਥੇ ਹੀ ਲੁਧਿਆਣਾ ਵਿੱਚ ਵੀ ਤਾਪਮਾਨ 3 ਡਿਗਰੀ ਦੇ ਕਰੀਬ ਨੋਟ ਕੀਤਾ ਗਿਆ ਸੀ। ਤੇ ਲੁਧਿਆਣਾ ਵਿੱਚ ਜਿੱਥੇ ਠੰਡ ਦਾ ਪ੍ਰਕੋਪ ਵਧਿਆ ਹੈ, ਉੱਥੇ ਹੀ ਲੁਧਿਆਣਾ ਮਹਾਨਗਰ ਜਿਸ ਨੂੰ ਕਿਹਾ ਜਾਂਦਾ ਹੈ, ਧੁੰਦ ਦਾ ਪ੍ਰਕੋਪ ਵੀ ਜਾਰੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਦੇ ਚੱਲਦਿਆਂ ਵਿਜ਼ੀਬਿਲਿਟੀ ਕਾਫੀ ਜ਼ਿਆਦਾ ਜਿਹੜੀ ਘੱਟ ਹੋਈ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਗੱਡੀਆਂ ਦੀਆਂ ਲਾਈਟਾਂ ਜਾਂ ਫਿਰ ਡਿੱਪਰ ਚਲਾ ਕੇ ਚੱਲਣ ਲਈ ਮਜਬੂਰ ਨੇ। ਪਹਿਲਾਂ ਹੀ ਮੌਸਮ ਵਿਗਿਆਨੀਆਂ ਵੱਲੋਂ ਇਹ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਕਿ 25-26 ਦਸੰਬਰ ਨੂੰ ਧੁੰਦ ਵੱਧ ਸਕਦੀ ਹੈ ਜਾਂ ਜ਼ਿਆਦਾ ਪਵੇਗੀ, ਪਰ ਹੁਣ ਮੌਸਮ ਵਿਗਿਆਨੀਆਂ ਵੱਲੋਂ ਇੱਕ ਅਲਰਟ ਜਾਰੀ ਕੀਤਾ ਗਿਆ ਹੈ ਕਿ ਧੁੰਦ ਜਿਹੜੀ ਹੈ 31 ਦਸੰਬਰ ਤੱਕ ਜਾਰੀ ਰਹੇਗੀ। ਤਸਵੀਰਾਂ ਤੁਹਾਨੂੰ ਲੁਧਿਆਣਾ, ਬਠਿੰਡਾ, ਮੋਗਾ ਹਾਈਵੇ ਦੀਆਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਹਾਈਵੇ ਦੇ ਉੱਪਰ ਵੱਡੀ ਗਿਣਤੀ ਵਿੱਚ ਵਾਹਨ ਚੱਲਦੇ ਨੇ, ਵੱਡੀ ਗਿਣਤੀ ਵਿੱਚ ਭਾਰੀ ਵਾਹਨ ਵੀ ਆਉਂਦੇ ਨੇ, ਪਰ ਵਿਜ਼ੀਬਿਲਿਟੀ ਘੱਟ ਹੋਣ ਦੇ ਚੱਲਦਿਆਂ ਸਪੀਡ ਦੇ ਉੱਪਰ ਜ਼ਰੂਰ ਬ੍ਰੇਕ ਲੱਗੀ ਹੈ ਜਾਂ ਫਿਰ ਅਸੀਂ ਕਹਾਂਗੇ ਕਿ ਸਪੀਡ ਦੀ ਜਿਹੜੀ ਹੈ ਘਟੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਗੱਡੀਆਂ ਦੀਆਂ ਲਾਈਟਾਂ ਤਕਰੀਬਨ ਤਕਰੀਬਨ ਚੱਲਦੀਆਂ ਹੀ ਨਜ਼ਰ ਆਉਣਗੀਆਂ ਜਾਂ ਫਿਰ ਡਿੱਪਰ ਚੱਲਦੇ ਨਜ਼ਰ ਆਉਣਗੇ, ਕਿਉਂਕਿ ਲੋਕ ਆਪਣਾ ਬਚਾਅ ਕਰਦੇ ਨਜ਼ਰ ਆ ਰਹੇ ਨੇ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਠੰਡ ਦਾ ਆਨੰਦ ਮਾਣਨ ਵਾਸਤੇ ਸ਼ਿਮਲੇ ਮਾਲ ਰੋਡ ਉੱਪਰ ਜਾਂਦੇ ਨੇ, ਉਹਨਾਂ ਨੂੰ ਸ਼ਿਮਲੇ ਮਾਲ ਰੋਡ ਉੱਪਰ ਜਾਣ ਦੀ ਲੋੜ ਨਹੀਂ, ਕਿਉਂਕਿ ਸ਼ਿਮਲੇ ਵਰਗਾ ਮੌਸਮ ਲੁਧਿਆਣਾ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਲੁਧਿਆਣਾ ਵਿੱਚ ਠੰਡ ਦਾ ਪ੍ਰਕੋਪ ਜਾਰੀ ਹੈ। ਮੌਸਮ ਵਿਗਿਆਨੀਆਂ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਸੀ ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਧੁੰਦ ਤੋਂ ਬਚਣ ਵਾਸਤੇ ਆਪਣੇ ਵਾਹਨ ਹੌਲੀ ਚਲਾਓ ਤਾਂ ਜੋ ਕਿਸੇ ਤਰ੍ਹਾਂ ਦਾ ਵੀ ਹਾਦਸਾ ਨਾ ਹੋਵੇ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਰਾਹਗੀਰ ਮੌਜੂਦ ਨੇ। ਸਰ, ਥੋੜ੍ਹਾ ਜਿਹਾ ਪਲੀਜ਼ ਅੱਗੇ ਕਰ ਲਿਓ ਗੱਡੀ। ਸਰ, ਵਿਜ਼ੀਬਿਲਿਟੀ ਵੀ ਕਾਫੀ ਘਟੀ ਹੈ, ਅਸੀਂ ਦੇਖਿਆ ਲੋਕ ਜਿਹੜੀਆਂ ਲਾਈਟਾਂ ਚਲਾ ਕੇ ਚੱਲ ਰਹੇ ਨੇ, ਕੀ ਅਪੀਲ ਕਰੋਗੇ, ਕਿਸ ਤਰ੍ਹਾਂ ਦੀ ਵਿਜ਼ੀਬਿਲਿਟੀ ਹੈ?
ਬਹੁਤ ਜ਼ਿਆਦਾ ਘੱਟ ਵਿਜ਼ੀਬਿਲਟੀ ਹੈ ਔਰ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ ਸਾਰੀ ਜਨਤਾ ਨੂੰ ਕਿ ਤੁਸੀਂ ਆਪਣਾ ਖਿਆਲ ਰੱਖੋ, ਆਪਣੀ ਫੈਮਿਲੀ ਦਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ। ਜ਼ਿੰਦਗੀ ਇੱਕੋ ਵਾਰੀ ਮਿਲਦੀ ਹੈ ਲਾਈਫ ਦੇ ਵਿੱਚ ਔਰ ਕਿਸੇ ਗੱਲ 'ਤੇ ਕੰਪਰੋਮਾਈਜ਼ ਨਾ ਕਰੋ। ਅਗਰ ਬਹੁਤ ਜ਼ਰੂਰੀ ਹੈ ਤਾਂ ਘਰੋਂ ਨਿਕਲੋ, ਅਦਰਵਾਈਜ਼ ਬਿਲਕੁਲ ਨਾ ਘਰੋਂ ਬਾਹਰ ਨਿਕਲੋ ਔਰ ਆਪਣਾ ਪੂਰੀ ਫੋਗ ਲਾਈਟਸ ਵਗੈਰਾ ਔਨ ਕਰਕੇ ਸਭ ਕੁਝ ਆਪਣਾ ਪੂਰੀ ਪ੍ਰੀਕੋਸ਼ਨ ਦੇ ਨਾਲ ਮੈਂ ਸਾਰੀ ਜਨਤਾ ਨੂੰ, ਸਾਰੀ ਆਪਣੀ ਲੁਧਿਆਣੇ ਦੀ ਔਰ ਪੂਰੇ ਪੰਜਾਬ ਦੇ ਨਿਵਾਸੀਆਂ ਨੂੰ, ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਵੀ ਬੜਾ ਅੱਛਾ ਉਪਰਾਲਾ ਕਰ ਰਹੇ ਹੋ, ਮੀਡੀਆ ਵੀ ਬਹੁਤ ਵਧੀਆ ਰੋਲ ਅਦਾ ਕਰ ਰਿਹਾ ਤੇ ਮੇਰੀ ਇਹੀ ਬੇਨਤੀ ਹੱਥ ਜੋੜ ਕੇ ਕਿ ਬਹੁਤ ਜ਼ਿੰਦਗੀ ਕੀਮਤੀ ਹੈ, ਇਹ ਦੁਬਾਰਾ ਨਹੀਂ ਮਿਲਦੀ ਲਾਈਫ ਦੇ ਵਿੱਚ।
ਧੰਨਵਾਦ ਜੀ। ਜੀ ਬਿਲਕੁਲ, ਲੋਕ ਵੀ ਅਪੀਲ ਕਰਦੇ ਨਜ਼ਰ ਆਉਂਦੇ ਨੇ। ਉੱਥੇ ਜੇਕਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿ ਧੁੰਦ ਦਾ ਪ੍ਰਕੋਪ ਜਾਰੀ ਹੈ, ਲੋਕ ਲਾਈਟਾਂ ਲਗਾ ਕੇ ਚੱਲਣ ਲਈ ਮਜਬੂਰ ਨੇ। ਜਿਹੜਾ ਵੀ ਵਿਅਕਤੀ ਲੰਘਦਾ ਹੈ ਉਸ ਵੱਲੋਂ ਸਾਫ਼-ਸਾਫ਼ ਕਿਹਾ ਜਾਂਦਾ ਕਿ ਵਿਜ਼ੀਬਿਲਿਟੀ ਘੱਟ ਹੋਣ ਦੇ ਚੱਲਦਿਆਂ ਉਹ ਹੌਲੀ ਚੱਲ ਰਹੇ ਨੇ ਜਾਂ ਕਹਿ ਸਕਦੇ ਹਾਂ ਕਿ ਸਪੀਡ ਜ਼ਰੂਰ ਘਟੀ ਹੈ।
ਸਪੀਡ ਜ਼ਰੂਰ ਘਟੀ ਹੈ। ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕਰਦੇ ਨਜ਼ਰ ਆਉਂਦੇ ਨੇ ਕਿ ਆਪਣਾ ਜਿਹੜਾ ਬਚਾਅ ਕਰਨ ਲੋਕ ਠੰਡ ਦੇ ਵਿੱਚ ਜਾਂ ਫਿਰ ਧੁੰਦ ਦੇ ਵਿੱਚ, ਜੇਕਰ ਐਮਰਜੈਂਸੀ ਹੈ ਤਾਂ ਹੀ ਬਾਹਰ ਨਿਕਲਿਆ ਜਾਵੇ, ਕਿਉਂਕਿ ਲਗਾਤਾਰ ਧੁੰਦ ਵਧਣ ਦੇ ਨਾਲ, ਵਿਜ਼ੀਬਿਲਿਟੀ ਘੱਟ ਹੋਣ ਦੇ ਨਾਲ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰ ਲੈਂਦੇ ਆ ਹੋਰ ਵੀ। ਸਰ, ਵਿਜ਼ੀਬਿਲਿਟੀ ਦਾ ਵਿੱਚ ਵੱਡਾ ਫਰਕ ਪਿਆ ਬਾਜੀ ਵੀ ਦੇਖਣ ਨੂੰ ਧੁੰਦ ਦੇ ਕਾਰਨ?
ਹਾਂਜੀ, ਦਿਖ ਨਹੀਂ ਰਿਹਾ ਜੀ ਕੋਲੇ ਜਮੀ।
ਮੁਸ਼ਕਲ ਆ ਰਹੀਆਂ ਨੇ?
ਹਾਂਜੀ, ਬਹੁਤ ਜ਼ਿਆਦਾ ਜੀ।
ਪਹਿਲਾਂ ਜਿੰਨੀ ਤੇਜ਼ ਚੱਲਦੇ ਸੀ ਉਨਾ ਹੀ ਤੇਜ਼ ਚਲਾਉਂਗੇ ਜਾਂ ਹੌਲੀ?
ਹੌਲੀ ਜੀ, ਹੌਲੀ।
ਹੌਲੀ ਚਲਾਉਂਗੇ?
ਹਾਂਜੀ।
ਹੋਰਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਹੌਲੀ ਚਲਾਵਣ ਜੀ ਸਾਰੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈਗੀ ਆ, ਤੇਜ਼ ਨਾ ਚਲਾਉਣਾ, ਕੁਝ ਵੀ ਨਹੀਂ ਦਿਖਦਾ।
ਜੀ ਬਿਲਕੁਲ, ਤੁਸੀਂ ਵੀ ਜੇਬਾਂ 'ਚ ਹੱਥ ਨਾ ਪਾਇਓ, ਦਸਤਾਨੇ ਪਾਓ, ਬਚਾ ਕੇ ਚੱਲੋ। ਜੀ ਬਿਲਕੁਲ, ਲੋਕ ਜਿਹੜੇ ਨੇ ਅਪੀਲ ਕਰਦੇ ਵੀ ਨਜ਼ਰ ਆਉਂਦੇ ਨੇ ਜਾਂ ਫਿਰ ਆਪਣਾ ਬਚਾਅ ਕਰਦੇ ਆਉਂਦੇ ਨੇ ਨਜ਼ਰ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਮੂੰਹ ਤੱਕ ਲੋਕਾਂ ਦੇ ਢਕੇ ਹੋਏ ਨੇ, ਕਿਉਂਕਿ ਠੰਡ ਵੀ ਵਧੀ ਹੈ, ਉੱਥੇ ਹੀ ਧੁੰਦ ਦਾ ਵੀ ਪ੍ਰਕੋਪ ਜਾਰੀ ਹੈ। ਤਸਵੀਰਾਂ ਤੁਹਾਨੂੰ ਲੁਧਿਆਣਾ ਮਹਾਨਗਰ ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਟ੍ਰੈਫਿਕ ਜਾਂ ਹਾਈਵੇ ਹੋਣ ਦੇ ਚੱਲਦਿਆਂ ਭਾਰੀ ਵਾਹਨ ਵੀ ਚੱਲਦੇ ਨੇ। ਗੱਲਬਾਤ ਕਰਾਂਗੇ। ਬਾਈ ਜੀ, ਅਸੀਂ ਦੇਖ ਸਕਦੇ ਹਾਂ ਕਿ ਲੋਕ ਜਿਹੜੇ ਨੇ ਠੰਡ ਤੋਂ ਬਚਣ ਵਾਸਤੇ ਜਿਹੜੇ ਨੇ ਟੋਪੀਆਂ, ਜੈਕਟਾਂ ਜਾਂ ਫਿਰ ਆਪਣਾ ਮੂੰਹ ਢੱਕ ਕੇ ਮਫਲਰ ਦੇ ਨਾਲ ਨਜ਼ਰ ਆ ਰਹੇ ਨੇ। ਉੱਥੇ ਹੀ ਲਾਈਟਾਂ ਜਿਹੜੀਆਂ ਨੇ ਲਗਾਈਆਂ ਹੋਈਆਂ ਨੇ ਲੋਕਾਂ ਨੇ। ਗੱਲਬਾਤ ਕਰ ਲੈਂਦੇ ਆ।
ਇੱਥੇ ਲਾਈਟ ਹੈ ਹੀ ਨਹੀਂ ਹੁਣ।
ਹਾਂਜੀ।
ਇੱਧਰਲੇ ਜਿਹੜਾ ਚੌਂਕ ਉਤਰਦਾ ਜਿਹੜਾ ਪੱਕਾ ਰੋਡ ਦਾ, ਲਾਈਟ ਹੈ ਹੀ ਨਹੀਂ ਬਿਲਕੁਲ ਇੱਥੇ।
ਹਾਂਜੀ। ਅੱਛਾ ਜੀ।
ਇੰਨੀ ਰਾਤ ਨੂੰ ਮੁਸ਼ਕਲ ਆਉਂਦੀ ਨਾ ਇੱਥੇ ਬਿਲਕੁਲ, ਰਾਤ ਨੂੰ ਹਨੇਰਾ ਇੰਨਾ ਹੁੰਦਾ ਹੈਗਾ ਨਾ, ਲਾਈਟ ਵਿੱਚ ਇੱਥੇ ਨਾਲ ਕ੍ਰੋਸਿੰਗ ਹੈਗੀ ਹੈ, ਕ੍ਰੋਸਿੰਗ ਕਰਕੇ ਬਿਲਕੁਲ ਲਾਈਟ ਹੈ ਹੀ ਨਹੀਂ ਇੱਥੇ ਬਿਲਕੁਲ।
ਹਾਂਜੀ। ਅੱਛਾ ਜੀ।
ਲਾਈਟ ਇੱਥੇ ਹੋਣੀ ਚਾਹੀਦੀ ਹੈ।
ਲਾਈਟ ਹੋਣੀ ਚਾਹੀਦੀ। ਸਰ, ਤੁਸੀਂ ਥੋੜਾ ਜਿਹਾ ਅੱਗੇ ਕਰ ਲਓ ਕਿਉਂਕਿ ਕੱਟ ਹੈ, ਕੋਈ ਵਿੱਚ ਨਾ ਮਾਰ ਜਾਵੇ।
ਹਾਂ, ਲਾਈਟ ਹੋਣੀ ਚਾਹੀਦੀ ਹੈ।
ਅੱਛਾ, ਇੱਕ ਗੱਲ ਦੱਸੋ ਜੀ, ਜਿਸ ਤਰ੍ਹਾਂ ਧੁੰਦ ਵਧੀ ਹੈ, ਲੱਗਦਾ ਵੀ ਵੱਡੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ?
ਲਾਈਟ ਹੈ ਹੀ ਨਹੀਂ ਇਸ ਰੋਡ ਦੇ ਉੱਪਰ।
ਹਾਂਜੀ।
ਅੱਗੇ ਜਾ ਕੇ ਲਾਈਟ ਹੈ ਹੀ ਨਹੀਂ ਬਿਲਕੁਲ, ਤਾਰੀਆਂ ਹੋਈਆਂ ਉੱਥੇ ਜਾ ਕੇ ਲਾਈਟਾਂ।
ਲਾਈਟਾਂ ਹੀ ਉਤਾਰੀਆਂ ਹੋਈਆਂ।
ਲਾਈਟਾਂ ਹੀ ਤਾਰੀਆਂ ਹੋਈਆਂ ਉੱਥੇ ਲੋਕਾਂ ਨੂੰ ਜਾ ਕੇ, ਬਿਲਕੁਲ ਹੈ ਹੀ ਨਹੀਂ ਲਾਈਟ ਇਸ ਰੋਡ ਦੇ ਉੱਪਰ ਬਿਲਕੁਲ। ਇੰਨਾ ਹਨੇਰਾ ਹੁੰਦਾ ਰਾਤ ਨੂੰ ਬਿਲਕੁਲ।
ਅੱਛਾ, ਪ੍ਰਸ਼ਾਸਨ ਨੂੰ ਕੀ ਅਪੀਲ ਕਰੋਗੇ, ਕਿਉਂਕਿ ਹੁਣ ਤਾਂ ਦਿਨ ਵੀ ਜਿਹੜਾ ਰਾਤ ਵਰਗਾ ਹੀ ਲੱਗਦਾ?
ਇਹ ਬਿਲਕੁਲ ਇਹਨੂੰ ਕਰਨਾ ਚਾਹੀਦਾ। ਲੋਕਾਂ ਨੂੰ ਦਿੱਕਤ ਆ ਰਹੀ ਹੈਗੀ ਬਹੁਤ ਜ਼ਿਆਦਾ। ਮੈਂ ਕਿਹਾ ਦਿੱਕਤ ਆ ਰਹੀ ਲੋਕਾਂ ਨੂੰ ਬਹੁਤ ਜ਼ਿਆਦਾ, ਪਰੇਸ਼ਾਨੀ ਬਹੁਤ ਜ਼ਿਆਦਾ, ਦਿਖਦਾ ਹੀ ਕੁਝ ਨਹੀਂ ਹੈਗਾ।
ਦਿਖਦਾ ਕੁਝ ਨਹੀਂ ਹੈਗਾ।
ਹਾਂ, ਦਿਖਦੇ ਕੁਝ ਨਹੀਂ ਹੈਗਾ।
ਹੌਲੀ ਚੱਲਣ ਵਾਸਤੇ ਲੋਕਾਂ ਨੂੰ ਅਪੀਲ ਕਰੋਗੇ?
ਅਪੀਲ ਕਰਨੀ ਚਾਹੀਦੀ, ਹੌਲੀ ਚੱਲਣ ਚੱਲਦਾ ਹੈ ਹੀ ਨਹੀਂ। ਮੈਂ ਇੱਕ ਦੂਜੇ ਵਿੱਚ ਵੱਜਣਗੇ ਜਾ ਕੇ ਲੋਕੀ ਜਾ ਕੇ, ਦਿਖਦਾ ਹੀ ਕੁਝ ਨਹੀਂ ਹੈਗਾ ਬਿਲਕੁਲ।
ਜੀ ਬਿਲਕੁਲ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਜਾਂ ਸੰਗਤ ਅਸੀਂ ਕਹਾਂਗੇ ਕਿ ਫਤਿਹਗੜ੍ਹ ਸਾਹਿਬ ਤੋਂ ਵੀ ਨਤਮਸਤਕ ਹੋ ਕੇ ਆ ਰਹੀ ਹੈ, ਕਿਉਂਕਿ ਸ਼ਹੀਦੀ ਦਿਹਾੜਿਆਂ ਦੇ ਦਿਨ ਚੱਲ ਰਹੇ ਨੇ। ਵੱਡੀ ਗਿਣਤੀ ਵਿੱਚ ਲੋਕ ਇਸ ਹਾਈਵੇ ਤੋਂ, ਇਸ ਰੋਡ ਤੋਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਵੀ ਜਾਂਦੇ ਨੇ। ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਹੌਲੀ ਚੱਲਣ, ਕਿਉਂਕਿ ਆਪਣਾ ਜਾਂ ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਤਸਵੀਰਾਂ ਲਗਾਤਾਰ ਤੁਹਾਨੂੰ ਲੁਧਿਆਣਾ ਬਠਿੰਡਾ ਨੈਸ਼ਨਲ ਹਾਈਵੇ ਦੀਆਂ ਦਿਖਾ ਰਹੇ ਹਾਂ, ਜਿੱਥੇ ਟ੍ਰੈਫਿਕ ਜਿਹੜੀ ਹੈ ਵੱਡੀ ਗਿਣਤੀ ਵਿੱਚ ਆਉਂਦੀ ਹੈ ਜਾਂ ਵੱਡੀ ਗਿਣਤੀ ਵਿੱਚ ਕਾਰਾਂ, ਮੋਟਰਸਾਈਕਲ ਜਾਂ ਵੱਡੇ ਵਾਹਨ ਚੱਲਦੇ ਨੇ, ਪਰ ਹਰ ਇੱਕ ਵਾਹਨ ਦੀ ਜਿਹੜੀ ਹੈ ਲਾਈਟ ਤੁਹਾਨੂੰ ਚੱਲਦੀ ਜਾਂ ਫਿਰ ਡਿੱਪਰ ਚੱਲਦੇ ਨਜ਼ਰ ਆਉਣਗੇ। ਲੋਕ ਠੰਡ ਤੋਂ ਅਤੇ ਧੁੰਦ ਤੋਂ ਆਪਣਾ ਬਚਾਅ ਕਰਦੇ ਨਜ਼ਰ ਆਉਣਗੇ। ਉੱਥੇ ਹੀ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਕਿ ਹੌਲੀ ਚੱਲਣ, ਤਾਂ ਜੋ ਕਿਸੇ ਤਰ੍ਹਾਂ ਦਾ ਹਾਦਸਾ ਨਾ ਵਾਪਰੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਮੌਸਮ ਵਿਗਿਆਨੀਆਂ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ ਕਿ 31 ਦਸੰਬਰ ਤੱਕ ਅਜਿਹੇ ਹੀ ਹਾਲਾਤ ਰਹਿਣਗੇ। ਲੋਕ ਵੀ ਕਹਿੰਦੇ ਨੇ ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਜੇਕਰ ਜ਼ਰੂਰੀ ਹੈ ਤਾਂ ਹੀ ਘਰੋਂ ਬਾਹਰ ਨਿਕਲੋ, ਬਿਨਾਂ ਜ਼ਰੂਰਤ ਤੋਂ ਘਰੋਂ ਬਾਹਰ ਨਾ ਨਿਕਲੋ। ਆਪਣਾ ਬਚਾਅ ਕਰੋ ਅਤੇ ਦੂਸਰਿਆਂ ਨੂੰ ਵੀ ਬਚਾਓ। ਹੌਲੀ ਵਾਹਨ ਚਲਾਓ, ਘਰੋਂ 5 ਜਾਂ 10 ਮਿੰਟ ਜਾਂ 15 ਮਿੰਟ ਪਹਿਲਾਂ ਨਿਕਲੋ ਤਾਂ ਕਿ ਤੁਸੀਂ ਆਪਣੀ ਮੰਜ਼ਿਲ ਤੇ ਸਮੇਂ ਸਿਰ ਪਹੁੰਚ ਸਕੋ। Rozana Spokesman ਲਈ ਕੈਮਰਾਮੈਨ ਬਲਜੀਤ ਦੇ ਨਾਲ ਲੁਧਿਆਣਾ ਤੋਂ ਰਾਜਵਿੰਦਰ ਸਿੰਘ।